ਆਮ ਗਿਆ ਤਾਜੀਆਂ ਕੰਮ ਨੂੰ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਚਲੋ ਹੋਰ ਕਿਹੜੀ ਜਗ੍ਹਾ ਜੇ ਰੇਲਵੇ ਸਟੇਸ਼ਨ ਤੋਂ ਬਾਅਦ ਉਸ ਤੋਂ ਬਾਅਦ ਸਤਿ ਸ਼੍ਰੀ ਅਕਾਲ ਪ੍ਰੈਸਬਾ ਫੋਰਸ ਤਾਂ ਹੈਗੀ ਸ਼ਾਇਦ 11:00 ਵਜੇ ਤੇ ਇਸ ਟੈਂਡ ਵੀ ਨੂੰ ਨਾ ਲਾਉਣ ਦੇ ਚਾਹੁੰਦੇ ਆਂ ਅੱਗੇ ਚੱਲਦੇ ਆਂ ਜੇ ਮੈਂ ਪਾਣੀ ਤੋਂ ਪੁੱਛਾਂ ਜੇ ਮੈਂ ਇਹਨਾਂ ਨੂੰ ਕਰ ਦੋ ਫੋਰਸ ਤੇ

ਹਾਂ 220 ਨਾ ਬਰਾਗਾ ਚਾ ਕੋਲ ਥੱਲੇ ਲਾ ਲਓ ਕੰਮ ਥੱਲੇ ਚੈੱਕ ਕਰ ਲਾਂਗੇ ਥੱਲੇ ਉੱਤਰ ਸਰ ਦਿੱਲੀ ਕੌਂਟ ਤੋਂ ਵੱਜ ਰਿਹਾ ਪੂਰੇ ਪੰਜਾਬ ਨੂੰ ਲੱਡ ਕੀਤਾ ਔਰ ਮੋਗਾ ਪੁਲਿਸ ਉਹ ਲੋ ਵੀ ਕੱਲ ਤੋਂ ਜਿਹੜੀ ਚੈਕਿੰਗ ਆਪਾਂ ਨੂੰ ਹਾਂਜੀ ਜਿਹੜੇ ਹੁਣ ਰੀਸੈਂਟ ਇਨਪੁਟ ਹੈਗੇ ਨੇ ਉਸ ਮੁਤਾਬਿਕ ਕੱਲ ਰਾਤ ਤੋਂ ਹੀ ਮੋਗਾ ਦੇ ਵਿੱਚ ਜਿੰਨੇ ਵੀ ਪਬਲਿਕ ਪਲੇਸਿਸ ਹੈਗੇ ਉਹਨਾਂ ਨੂੰ ਕੰਟੀਨਿਊਸਲੀ ਚੈਕਿੰਗ ਕੀਤੀ ਜਾ ਰਹੀ ਹੈ ਨਾਕਾਬੰਦੀ ਮੋਗਾ ਪੁਲਿਸ ਵੱਲੋਂ ਕੀਤੀ ਜਾ ਰਹੀ ਹੈ ਉਹਦੇ ਤਹਿਤ ਅੱਜ ਪੂਰੇ ਪੰਜਾਬ ਦੇ ਵਿੱਚ ਜਿਹੜਾ ਹੈ ਬੱਸ ਸਟੈਂਡ ਤੇ ਰੇਲਵੇ ਸਟੇਸ਼ਨਾਂ ਦੀ ਖਾਸ ਚੈਕਿੰਗ ਹੋ ਰਹੀ ਹੈ ਉਹਦੇ ਤਹਿਤ ਅੱਜ ਮੋਗਾ ਰੇਲਵੇ ਸਟੇਸ਼ਨ ਦੇ ਵਿੱਚ ਅਸੀਂ ਸਾਰੇ ਇੱਥੇ ਆਏ ਆ ਇੱਥੇ ਸਾਰਿਆਂ ਦੀ ਚੈਕਿੰਗ ਹੋ ਰਹੀ ਹੈ ਤੇ ਜਿਹੜੀ ਹੈ ਪੁਲਿਸ ਦੀ ਵੱਲੋਂ ਹਰ ਜਿਹੜੀ ਸ਼ੱਕੀ ਐਕਟੀਵਿਟੀ ਹੈਗੀ ਉੱਥੇ ਨਜ਼ਰ ਰੱਖੀ ਜਾ ਰਹੀ ਹੈ ਤੇ ਹਰ ਇੱਕ ਸ਼ੱਕੀ ਬੰਦੇ ਦੀ ਪੁੱਛਤਾਛ ਕੀਤੀ ਜਾ ਰਹੀ ਹੈ ਅਰਜੇ ਸਿਕਨ ਵਾਲਾ ਡੈਡ ਵਿਸ਼ੇ ਚ ਚੱਕੀ ਦਾ ਬਸ ਸਟੈਂਡ ਚੱਕੀ ਤੇ ਬਹੁਤੋ ਫੋਟੋ ਫੋਟੋ ਵੀ ਕਰ ਰਹੇ ਨੇ ਉਹ ਸਾਰਾ ਅਸੀਂ ਫੇਜ਼ ਵਾਈਜ਼ ਕਰਾਂਗੇ ਜਿੰਨੇ ਵੀ ਮੈਂ ਤੁਹਾਨੂੰ ਦੱਸਿਆ ਪਬਲਿਕ ਪਲੇਸਿਸ ਹੈਗੇ ਮਾਰਕੀਟ ਏਰੀਆ ਹੈਗੇ ਉੱਥੇ ਸਾਡੀ ਕੰਟੀਨਿਊਸ ਚੈਕਿੰਗ ਚੱਲ ਰਹੀ ਹੈ ਕੱਲ ਰਾਤ ਵੀ ਅੱਜ ਰਾਤ ਵੀ ਅਸੀਂ ਉੱਥੇ ਹੋਰ ਕੰਟੀਨਿਊਸ ਚੈਕਿੰਗ ਕਰਾਂਗੇ ਤੇ ਹੁਣ ਰੇਲਵੇ ਸਟੇਸ਼ਨ ਦੀ ਚੈਕਿੰਗ ਚੱਲ ਰਹੀ ਹੈ ਬਸ ਸਟੈਂਡ ਦੀ ਵੀ ਅਸੀਂ ਚੈਕਿੰਗ ਕਰਾ ਰਹੇ ਹਾਂ ਤੇ ਸਾਡੀ ਜਿਹੜੀ ਹੈ ਕੰਟੀਨਿਊਸ ਜਿਹੜਾ ਮੋਗਾ ਪੁਲਿਸ ਪੂਰੀ ਅਲਰਟ ਹੈਗੀ ਪੂਰੀ ਪੰਜਾਬ ਪੁਲਿਸ ਜਿਹੜੀ ਹੈ ਪੂਰੀ ਅਲਰਟ ਹੈ ਪਬਲਿਕ ਨੂੰ ਮੈਸੇਜ ਆਹੀ ਹੈ ਪੁਲਿਸ ਨੂੰ ਕੋਆਪਰੇਟ ਕਰੋ ਤੇ ਕੋਈ ਵੀ ਜੇ ਕੋਈ ਸ਼ੱਕੀ ਵਸਤੂ ਕੋਈ ਸ਼ੱਕੀ ਪਰਸਨ ਜੇ ਉਹਨਾਂ ਦੀ ਨਿਗਾਹ ਚਾਹੁੰਦੇ ਨੇ ਤਾਂ ਇਮੀਡੀਏਟਲੀ ਜਿਹੜਾ ਪੁਲਿਸ ਕੰਟਰੋਲ ਰੂਮ ਦਾ ਨੰਬਰ ਹੈ ਐਮਰਜੈਂਸੀ ਦਾ ਨੰਬਰ ਹੈ ਉੱਥੇ ਕੰਟੈਕਟ ਕਰੋ ਪੁਲਿਸ ਉਹਨਾਂ ਨੂੰ ਅਪਰੋਚ ਕਰੂਗੀ ਤੇ ਵੈਰੀਫਾਈ ਕਰੂਗੀ ਤੇ ਅਲਰਟ ਰਹੋ